ਲੰਮੇ ਸਮੇਂ ਤੋਂ ਜਿਹੜਾ ਇਸ ਜਗ੍ਹਾ ਦੇ ਉੱਪਰ ਛਬੀਲ ਚੱਲ ਰਹੀ ਹੈ ਲਗਾਤਾਰ। ਔਰ ਖਾਸ ਗੱਲ ਕੀ ਹੈ? ਖਾਸ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਸੇਵਾਦਾਰ ਨੇ, ਜਿਹੜੇ ਵੀ ਲੋਕ ਸੇਵਾ ਕਰਦੇ ਨੇ, ਸਾਰੇ ਦੇ ਸਾਰੇ ਬਜ਼ੁਰਗ ਨੇ, ਜੋ ਕਿ ਰਾਸਤੇ ਦੇ ਵਿੱਚ ਆਉਂਦੀਆਂ ਜਾਂਦੀਆਂ ਬੱਸਾਂ ਨੇ, ਉਹਨਾਂ ਦੇ ਵਿੱਚ ਜਿਹੜੇ ਮੁਸਾਫਰ ਹੁੰਦੇ ਆ, ਪਿਆਸੇ ਹੁੰਦੇ ਆ, ਉਹਨਾਂ ਦੇ ਮੂੰਹ ਨੂੰ ਪਾਣੀ ਲਾਉਂਦੇ ਨੇ।
ਇਹ ਪੁਲ ਉਦੋਂ ਚੱਲਦਾ ਹੁੰਦਾ ਸੀਗਾ, ਤੁਰ ਕੇ ਲੋਕ ਆਉਂਦੇ ਹੁੰਦੇ ਸੀਗੇ, ਬੱਸਾਂ ਕੋਈ ਨਹੀਂ ਸੀਗੀਆਂ। ਤੁਰ ਕੇ ਆਉਂਦੇ ਤੇ ਇੱਥੇ ਬੱਚੇ ਨੇ ਇਹ ਪੁਲ ਦੇ ਉੱਤੇ ਜਾਣੀ ਇੱਥੇ ਖੜੇ ਸੀਗੇ, ਬੱਚੇ ਨੇ ਪਾਣੀ ਮੰਗਿਆ ਸੀਗਾ। ਕੋਰਸ ਵਾਲੇ ਦਾ ਕਾਕਾ ਕਾਕਾ ਸੀਗਾ ਵਿਚਾਰਾ। ਉਹਨਾਂ ਨੇ ਫਿਰ ਇੱਥੇ ਖੂਹੀ ਹੁੰਦੀ ਸੀਗੀ ਸਕੂਲ 'ਚ, ਉੱਥੋਂ ਗਲਾਸ ਦਾ ਪਾਣੀ ਭਰ ਕੇ ਲਿਆਂਦਾ ਉਹਨੇ, ਇੱਥੇ ਉਹ ਬੱਚੇ ਨੂੰ ਪਿਆ। ਫਿਰ ਉਹਨੇ ਤੌੜਾ ਲਿਆਂਦਾ, ਤੌੜਾ ਭਰ ਕੇ ਰੱਖਦਾ ਹੁੰਦਾ ਸੀ ਇੱਥੇ, ਆਇਆ ਗਿਆ ਨੂੰ ਪਾਣੀ ਪਿਆਉਂਦਾ ਹੁੰਦਾ ਸੀਗਾ। ਪੰਤਾਲੀ ਕੁ ਸਾਲ ਦੀ, ਮੈਂ ਛਿਆਲੀ ਸਾਲ ਦੀ ਗੱਲ ਕਰਦਾ ਜਾਣੀ।
ਕਿੰਨਾ ਟਾਈਮ ਹੋ ਗਿਆ ਇਹ ਸੇਵਾ ਤੇ ਆਉਂਦਿਆਂ ਨੂੰ ਤੁਹਾਨੂੰ?
ਸਾਨੂੰ ਸਮਝ ਹੋ ਗਏ ਦਸ ਬਾਰਾਂ ਸਾਲ ਜੀ।
ਤੇ ਦਸ ਬਾਰਾਂ ਸਾਲ ਤੋਂ ਲਗਾਤਾਰ ਇੱਥੇ ਆ ਕੇ ਸੇਵਾ ਕਰ ਰਹੇ ਹੋ?
ਹਾਂਜੀ ਹਾਂਜੀ। ਤੇ ਊਂ ਚਣੀ ਸੇਵਾ ਚਾਲੀ ਪੰਤਾਲੀ ਸਾਲ ਤੋਂ ਚੱਲਦੀ ਹੈ।
ਸੇਵਾ ਕਰਕੇ ਸਕੂਨ ਮਿਲਦਾ ਮਨ ਨੂੰ?
ਕਿਉਂ ਪੂਰਾ ਹੀ ਮਿਲਦਾ ਜੀ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਅੱਜ ਮੋਗੇ ਜ਼ਿਲ੍ਹੇ ਦੇ ਪਿੰਡ ਫੂਲੇਵਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਛਬੀਲ ਦੀ ਗੱਲ ਕਰੀਏ, ਛਬੀਲਾਂ ਤੁਸੀਂ ਬਹੁਤ ਲੱਗਦੀਆਂ ਦੇਖੀਆਂ ਹੋਣੀਆਂ, ਪਰ ਅੱਜ ਇੱਕ ਤੁਹਾਨੂੰ ਅਜਿਹੀ ਛਬੀਲ ਤੇ ਅਸੀਂ ਲੈ ਕੇ ਆਏ ਹਾਂ ਜੋ ਕਿ ਬਹੁਤ ਲੰਬੇ ਸਾਲਾਂ ਤੋਂ ਚੱਲ ਰਹੀ ਹੈ। ਬਹੁਤ ਲੰਮੇ ਸਮੇਂ ਤੋਂ ਜਿਹੜਾ ਇਸ ਜਗ੍ਹਾ ਦੇ ਉੱਪਰ ਛਬੀਲ ਚੱਲ ਰਹੀ ਹੈ ਲਗਾਤਾਰ। ਔਰ ਖਾਸ ਗੱਲ ਕੀ ਹੈ? ਖਾਸ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਸੇਵਾਦਾਰ ਨੇ, ਜਿਹੜੇ ਵੀ ਲੋਕ ਸੇਵਾ ਕਰਦੇ ਨੇ, ਸਾਰੇ ਦੇ ਸਾਰੇ ਬਜ਼ੁਰਗ ਨੇ, ਜੋ ਕਿ ਰਾਸਤੇ ਦੇ ਵਿੱਚ ਆਉਂਦੀਆਂ ਜਾਂਦੀਆਂ ਬੱਸਾਂ ਨੇ, ਉਹਨਾਂ ਦੇ ਵਿੱਚ ਜਿਹੜੇ ਮੁਸਾਫਰ ਹੁੰਦੇ ਆ, ਪਿਆਸੇ ਹੁੰਦੇ ਆ, ਉਹਨਾਂ ਦੇ ਮੂੰਹ ਨੂੰ ਪਾਣੀ ਲਾਉਂਦੇ ਨੇ। ਪਿਆਸਿਆਂ ਨੂੰ ਪਾਣੀ ਪਿਆਉਣਾ ਕਹਿੰਦੇ ਪੁੰਨ ਦਾ ਕੰਮ ਹੁੰਦਾ, ਪਰ ਅਨੋਖੀ ਸੇਵਾ ਇਹ ਬਜ਼ੁਰਗਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜੋ ਕਿ ਆਸੇ-ਪਾਸੇ ਦੇ ਪਿੰਡਾਂ ਦੇ ਬਜ਼ੁਰਗ ਨੇ ਇਸ ਜਗ੍ਹਾ ਦੇ ਉੱਪਰ ਇਕੱਠੇ ਹੋ ਕੇ ਜਿਹੜੇ ਸੇਵਾ ਸੰਭਾਲ ਰਹੇ ਆ। ਤੇ ਪਿਛਲੇ ਜਿੱਦਾਂ ਜਾਣਕਾਰੀ ਅਨੁਸਾਰੀ ਅਨੁਸਾਰ ਜਿਹੜਾ ਸਾਨੂੰ ਪਤਾ ਲੱਗਿਆ ਕਿ ਪੁਰਾਣੇ ਸਮਿਆਂ ਤੋਂ ਜਿਹੜੀ ਇਹ ਸੇਵਾ ਚੱਲਦੀ ਆ ਰਹੀ ਹੈ, ਸ਼ੁਰੂਆਤ ਕਿਵੇਂ ਹੋਈ ਸੀ ਸੇਵਾ ਦੀ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਪਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਧਰ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਸਾਰਾ ਸੈਟਅਪ ਲਗਾਇਆ ਹੋਇਆ। ਤੇ ਇੱਧਰ ਇੱਕ ਬਾਪੂ ਜੀ ਬੈਠੇ ਆ ਜੋ ਕਿ ਸਰਫ ਪਾਈ ਹੋਈ ਹੈ ਟੱਬ ਦੇ ਵਿੱਚ ਤੇ ਸਰਫ ਨਾਲ ਗਲਾਸ ਧੋਂਦੇ। ਉਸ ਤੋਂ ਬਾਅਦ ਤਿੰਨ ਤਰ੍ਹਾਂ ਦੇ ਟੱਬ ਰੱਖੇ ਹੋਏ ਆ, ਅੱਗੇ ਪ੍ਰੋਪਰ ਤਰੀਕੇ ਨਾਲ ਸਫਾਈ ਦੇ ਨਾਲ ਜਿਹੜਾ ਗਲਾਸ ਅੱਗੇ ਜਾਂਦੇ ਆ। ਤੇ ਫਿਰ ਇੱਕ ਸਾਡੇ ਬਜ਼ੁਰਗ ਇੱਧਰ ਬੈਠੇ ਨੇ ਸਾਹਮਣੇ, ਤੇ ਇਹਨਾਂ ਦੀ ਜਿਹੜੀ ਸੇਵਾ ਹੈਗੀ ਹੈ ਕਿ ਪਾਣੀ ਦੇ ਗਲਾਸ ਭਰ ਭਰ ਕੇ ਇੱਥੇ ਰੱਖਦੇ ਆ, ਤੇ ਇਸ ਤੋਂ ਬਾਅਦ ਜਿਹੜੇ ਮੁਸਾਫਰ ਹੁੰਦੇ ਆ ਬੱਸਾਂ ਦੇ ਵਿੱਚ, ਉਹਨਾਂ ਨੂੰ ਜਿਹੜਾ ਪਾਣੀ ਠੰਡਾ ਠਾਰ ਜਿਹੜਾ ਪਾਣੀ ਇਹ ਪਿਲਾਇਆ ਜਾਂਦਾ। ਇਹ ਸੇਵਾ ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਕੋਈ ਮਹੀਨਾ ਨਹੀਂ, ਕੋਈ ਗਰਮੀ ਨਹੀਂ, ਲਗਾਤਾਰ ਪਿਛਲੇ ਚਾਲੀ ਪੰਜਾਹ ਸਾਲ ਤੋਂ ਜਿਹੜੀ ਇਹ ਸੇਵਾ ਚੱਲਦੀ ਆ ਰਹੀ ਹੈ। ਤੇ ਹਰ ਰੋਜ਼, ਇੱਕ ਦਿਨ ਨਹੀਂ, ਹਰ ਰੋਜ਼ ਇਹ ਬਜ਼ੁਰਗ ਇੱਥੇ ਆਉਂਦੇ ਨੇ। ਰੂਟੀਨ ਜਿਹੜਾ ਇਹਨਾਂ ਦਾ ਬਣਿਆ ਹੋਇਆ, ਡੇਲੀ ਰੋਜ਼ਾਨਾ ਇਹ ਬਜ਼ੁਰਗਾਂ ਨੇ ਇੱਥੇ ਆਉਣਾ ਹੀ ਆਉਣਾ, ਤੇ ਇਸ ਜਗ੍ਹਾ ਦੇ ਉੱਪਰ ਆ ਕੇ ਜੋ ਬੱਸਾਂ ਵਾਲੇ ਮੁਸਾਫਰ ਹੁੰਦੇ ਨੇ ਉਹਨਾਂ ਨੂੰ ਜਿਹੜਾ ਪਾਣੀ ਪਿਆਉਣਾ ਹੀ ਪਿਆਉਣਾ, ਇਹ ਇਹਨਾਂ ਦਾ ਕਰਮ ਹੈ, ਇਹਨਾਂ ਦਾ ਧਰਮ ਹੈ। ਸੋ ਸਲਾਮ ਆ ਸਾਡੇ ਇਹੋ ਜਿਹੇ ਬਜ਼ੁਰਗਾਂ ਨੂੰ ਜੋ ਪਿਆਸਿਆਂ ਦੇ ਮੂੰਹ ਨੂੰ ਪਾਣੀ ਲਾਉਂਦੇ ਆ, ਜੋ ਪਿਆਸਿਆਂ ਦੀ ਪਿਆਸ ਬੁਝਾਉਂਦੇ ਆ। ਤੇ ਬਜ਼ੁਰਗਾਂ ਦੇ ਹੌਸਲੇ ਨੂੰ ਵੀ ਮੈਂ ਸਲਾਮ ਕਰੂੰਗਾ ਕਿ ਇਹ ਜਿਹੜੀ ਉਮਰ ਹੈ ਸੱਠ ਤੋਂ ਸੱਤਰ ਸਾਲ ਦੀ ਬਜ਼ੁਰਗਾਂ ਦੀ ਉਮਰ ਹੈ, ਜਿਹੜੀ ਉਮਰ ਹੈ ਇਹ ਉਮਰ ਕਹਿੰਦੇ ਘਰੇ ਬੈਠ ਕੇ ਆਰਾਮ ਕਰਨ ਦੀ ਹੁੰਦੀ ਹੈ, ਪਰ ਜੋ ਸਾਡੀ ਨੌਜਵਾਨ ਪੀੜ੍ਹੀ ਆ, ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਮੈਸੇਜ ਵੀ ਬਜ਼ੁਰਗਾਂ ਵੱਲੋਂ ਜ਼ਰੂਰ ਜਾਂਦਾ ਹੈ ਕਿ ਇਹਨਾਂ ਵਾਂਗ ਜੇਕਰ ਸੇਵਾ ਕੀਤੀ ਜਾਵੇ ਤਾਂ ਅਸੀਂ ਆਪਣੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਉੱਤੇ ਨਹੀਂ, ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਅਸੀਂ ਆਪਣੇ ਪਿੰਡ ਦਾ ਨਾਮ ਵੀ ਅੱਗੇ ਲਿਜਾ ਸਕਦੇ ਹਾਂ। ਤੇ ਜਿਹੜੇ ਲੋਕਾਂ ਨੂੰ ਮਦਦ ਦੀ ਲੋੜ ਹੁੰਦੀ ਹੈ, ਖਾਸ ਕਰਕੇ ਗਰਮੀ ਦਾ ਸੀਜ਼ਨ ਚੱਲਦਾ ਹੈ, ਪਾਣੀ ਦੀ ਹਰ ਇੱਕ ਨੂੰ ਲੋੜ ਹੈ, ਤਾਂ ਉਹ ਲੋਕਾਂ ਨੂੰ ਪਾਣੀ ਪਿਆ ਕੇ ਉਹਨਾਂ ਦੀ ਪਿਆਸ ਬੁਝਾਉਂਦੇ ਨੇ। ਸੋ ਇੱਕ ਵਾਰ ਤੁਸੀਂ ਫੇਰ ਦੇਖ ਲਓ, ਜਿੰਨੇ ਬਜ਼ੁਰਗ ਖੜੇ ਨੇ ਸਾਰੇ ਸੇਵਾਦਾਰ ਨੇ ਜੋ ਸੇਵਾ ਕਰਦੇ ਨੇ। ਤੇ ਇੱਕ ਵਾਰ ਮੈਂ ਫੇਰ ਕਹੂੰਗਾ ਕਿ ਸਲਾਮ ਆ ਜੇ ਬਜ਼ੁਰਗਾਂ ਨੂੰ ਜੋ ਕਿ ਆਪਣੇ ਕੰਮ ਧੰਦੇ ਛੱਡ ਕੇ, ਕਿਉਂਕਿ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਸਾਡਾ ਯੁੱਗ ਆ, ਜਿਹੜੇ ਹਿਸਾਬ ਨਾਲ ਮਹਿੰਗਾਈ ਆ, ਹਰ ਇੱਕ ਨੂੰ ਜਿਹੜਾ ਕੰਮ ਕਰਨਾ ਪੈਂਦਾ, ਪਰ ਇਹ ਬਜ਼ੁਰਗ ਨੇ ਸਾਰੇ ਜੋ ਆਪਣੇ ਘਰ ਦਾ ਕੰਮ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਡੇਲੀ ਇਹਨਾਂ ਦਾ ਰੂਟੀਨ ਹੈ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜਾ ਇਸੇ ਥਾਂ ਦੇ ਉੱਤੇ ਬਜ਼ੁਰਗ ਆਉਂਦੇ ਆ ਤੇ ਆ ਕੇ ਪਿਆਸਿਆਂ ਦੇ ਮੂੰਹ ਨੂੰ ਪਾਣੀ ਲਾਉਂਦੇ ਆ। ਸੇਵਾ ਦੀ ਸ਼ੁਰੂਆਤ ਕਿਵੇਂ ਹੋਈ, ਬਜ਼ੁਰਗ ਸਾਡੇ ਨਾਲ ਖੜੇ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਸੋ ਜਿਹੜੀ ਇਹ ਸੇਵਾ ਚੱਲਦੀ ਹੈ, ਪਹਿਲਾਂ ਤਾਂ ਇਹ ਦੱਸ ਦਿਓ ਵੀ ਅੱਜ ਅਸੀਂ ਕਿਹੜੇ ਪਿੰਡ ਦੇ ਵਿੱਚ ਖੜੇ ਹਾਂ?
ਅਸੀਂ ਫੂਲੇ ਵਾਲੇ ਪਿੰਡ ਦੇ ਵਿੱਚ ਖੜ੍ਹੇ ਹਾਂ ਜੀ, ਫੂਲੇ ਵਾਲਾ ਪੁਲ ਹੈ।
ਤੇ ਬਾਪੂ ਇਹ ਸੇਵਾ ਦੀ ਮੈਂ ਗੱਲ ਕਰਾਂ ਤਾਂ ਸ਼ੁਰੂਆਤ ਕਿਵੇਂ ਹੋਈ ਸੀ, ਕਿਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ?
ਉਹ ਦੱਸਦੇ ਨੇ ਜੀ ਸਾਨੂੰ, ਇਹ ਪੁਲ ਉਦੋਂ ਚੱਲਦਾ ਹੁੰਦਾ ਸੀਗਾ, ਤੁਰ ਕੇ ਲੋਕ ਆਉਂਦੇ ਹੁੰਦੇ ਸੀਗੇ, ਬੱਸਾਂ ਕੋਈ ਨਹੀਂ ਸੀਗੀਆਂ ਅਤੇ ਜਾਂ ਗੱਡੇ ਹੁੰਦੇ ਸੀਗੇ ਬਲਦਾਂ ਦੇ, ਉਦੋਂ ਆਉਂਦੇ ਹੁੰਦੇ ਸੀਗੇ ਤੁਰ ਕੇ ਆਉਂਦੇ। ਅਤੇ ਇੱਥੇ ਬੱਚੇ ਨੇ ਇਹ ਪੁਲ ਦੇ ਉੱਤੇ ਜਾਣੀ ਇੱਥੇ ਖੜ੍ਹੇ ਸੀਗੇ, ਬੱਚੇ ਨੇ ਪਾਣੀ ਮੰਗਿਆ ਸੀਗਾ। ਕੋਰਸ ਵਾਲੇ ਦਾ ਕਾਕਾ ਕਾਕਾ ਸੀਗਾ ਵਿਚਾਰਾ, ਸੀ ਤਾਂ ਨੌਜਵਾਨ ਹੀ ਉਦੋਂ, ਇੱਕ ਘੱਟ ਤੋਂ ਘੱਟ ਜਾਣੀ ਪੰਤਾਲੀ ਛਿਆਲੀ ਸਾਲ ਹੋ ਗਏ ਹੋਣੇ ਆ। ਉਹਨਾਂ ਨੇ ਫਿਰ ਇੱਥੇ ਖੂਹੀ ਹੁੰਦੀ ਸੀਗੀ ਸਕੂਲ 'ਚ, ਉੱਥੋਂ ਗਲਾਸ ਦਾ ਪਾਣੀ ਭਰ ਕੇ ਲਿਆਂਦਾ ਉਹਨੇ, ਇੱਥੇ ਉਹ ਬੱਚੇ ਨੂੰ ਪਿਆ। ਜਦੋਂ ਬੱਚੇ ਨੂੰ ਪਾਣੀ ਪਿਆ ਤਾਂ ਉੱਥੋਂ ਫਿਰ ਉਹਨੇ ਕਿਹਾ ਵੀ ਸੇਵਾ ਕਰਨ ਵਾਲੀ ਆ ਇੱਥੇ। ਫਿਰ ਉਹਨੇ ਤੌੜਾ ਲਿਆਂਦਾ, ਤੌੜਾ ਭਰ ਕੇ ਰੱਖਦਾ ਹੁੰਦਾ ਸੀ ਇੱਥੇ, ਆਇਆ ਗਿਆ ਨੂੰ ਪਾਣੀ ਪਿਆਉਂਦਾ ਹੁੰਦਾ ਸੀਗਾ। ਉੱਥੋਂ ਫਿਰ ਇਹ ਸੇਵਾ ਹੌਲੀ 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 ਅਤੇ ਆਹ ਚੱਲ ਪਈ। ਇਹ ਪੁਲ ਢਹਿ ਕੇ ਹੁਣ ਆਹ ਹੋਰ ਪੁਲ ਬਣ ਗਏ, ਜਾਣੀ ਸੜਕਾਂ ਵੀ ਹੋਰ ਬਣ ਗਈਆਂ। ਸੜਕਾਂ ਇੱਧਰ ਹੈ ਨਹੀਂ ਸੀ ਉਦੋਂ, ਉੱਤੋਂ ਜਾਂ ਆਉਂਦੇ ਹੁੰਦੇ ਸੀਗੇ, ਇੱਧਰ ਜੇ ਆਉਂਦੇ ਸੀ ਲੋਕ ਐਂ ਤੁਰ ਕੇ ਆਉਂਦੇ ਸੀ, ਚੜ੍ਹਦੇ ਸੀ।
ਬਾਪੂ ਇਹ ਸਮੇਂ ਦੀ ਗੱਲ ਕਰੀਏ ਕਿੰਨੇ ਕੁ ਸਾਲ ਹੋ ਗਏ ਲਗਭਗ?
ਜਾਣੀ ਕਿ ਮੈਂ ਪੰਤਾਲੀ ਕੁ ਸਾਲ ਦੀ, ਮੈਂ ਛਿਆਲੀ ਸਾਲ ਦੀ ਗੱਲ ਕਰਦਾ, ਜਾਣੀ ਉਦੋਂ ਦੀ ਗੱਲ ਕਰਦਾ। ਜਾਣੀ ਅਸੀਂ ਵੀ ਜਾਣੀ ਕਿ ਬਹੁਤ ਹੁਸ਼ਿਆਰ ਹੈਗੇ ਹਾਂ ਅਤੇ ਕਈ ਵਾਰੀ ਤੌੜਾ ਵੀ ਭਰ ਕੇ ਲਿਆਉਂਦੇ ਹੁੰਦੇ ਸੀ ਉਹਦਾ।
ਤੇ ਬਾਪੂ ਹੁਣ ਦੀ ਜੇ ਮੈਂ ਗੱਲ ਕਰਾਂ ਤਾਂ ਹੁਣ ਕੋਈ ਨਾਗਾ ਨਹੀਂ ਪੈਂਦਾ ਇਸ ਸੇਵਾ ਦੇ ਵਿੱਚ, ਡੇਲੀ ਆਉਣਾ ਹੀ ਆਉਣਾ।
ਹਾਂ ਹਾਂ ਜੀ, ਹੁਣ ਸਾਡਾ ਇਹ ਤਾਂ ਸੇਵਾ ਚੱਲਦੀ ਆ, ਜਾਣੀ ਪੰਜ ਮਹੀਨੇ ਦਾ ਅਸੀਂ ਚਲਾਉਂਦੇ ਹੈਗਾ। ਉਹ ਮਰਜ਼ੀ ਸਾਡੀ ਹੋ ਗਈ, ਜਾਣੀ ਵੀ ਚਲੋ ਚਾਰ ਮਹੀਨੇ ਵੀ ਚਲਾ ਲੈਂਦੇ, ਜੇ ਕੋਈ ਨਹੀਂ ਕੋਈ ਗੱਲ ਦੀ ਕੋਈ ਕੰਮ ਹੁੰਦੀ ਜਾਂ ਕੋਈ ਕੌਣ ਦੀ, ਉਹ ਫਿਰ ਅਸੀਂ ਕਿ ਨਹੀਂ ਚਾਰ ਮਹੀਨੇ ਵੀ ਚਲਾ ਲੈਂਦੇ ਅਤੇ ਪੰਜ ਮਹੀਨੇ ਤਾਂ ਚਲਾਉਂਦੇ, ਅੱਸੂ ਦਾ ਮਹੀਨਾ, ਅੱਸੂ ਦਾ ਮਹੀਨਾ ਚਲਾ ਕੇ ਅਤੇ ਸਮਾਪਤੀ ਕਰ ਦਿੰਦੇ ਹਾਂ।
ਉਹ ਸੋ ਸਾਡੇ ਬਾਪੂ ਜੀ ਇੱਕ ਉੱਧਰ ਵੀ ਬੈਠੇ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜਿਹੜੇ ਪਾਣੀ ਦੀ ਸੇਵਾ ਸਾਂਭ ਰਹੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕਿੰਨਾ ਟਾਈਮ ਹੋ ਗਿਆ ਇਹ ਸੇਵਾ ਤੇ ਆਉਂਦਿਆਂ ਨੂੰ ਤੁਹਾਨੂੰ?
ਸਾਨੂੰ ਸਮਝ ਹੋ ਗਏ ਹਨ ਦਸ ਬਾਰਾਂ ਸਾਲ ਜੀ। ਤੇ
ਮਤਲਬ ਦਸ ਬਾਰਾਂ ਸਾਲ ਤੋਂ ਲਗਾਤਾਰ ਇੱਥੇ ਆ ਕੇ ਸੇਵਾ ਕਰ ਰਹੇ ਹੋ।
ਹਾਂਜੀ ਹਾਂਜੀ, ਤੇ ਊਂ ਜਾਣੀ ਸੇਵਾ ਚਾਲੀ ਪੰਤਾਲੀ ਸਾਲ ਤੋਂ ਚੱਲਦੀ ਹੈ।
ਕਿਵੇਂ ਮਹਿਸੂਸ ਹੁੰਦਾ ਜੀ ਫਿਰ ਸੇਵਾ ਕਰਕੇ ਸਕੂਨ ਮਿਲਦਾ ਮਨ ਨੂੰ?
ਕਿਉਂ ਪੂਰਾ ਹੀ ਮਿਲਦਾ ਜੀ, ਸੇਵਾ ਕਰੀ ਸੇਵਾ ਦਾ ਫਲ ਮਿਲੂਗਾ।
ਵਾਕਈ ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਨੇ, ਇਹਨਾਂ ਦੀ ਸੋਚ ਇਹ ਵੀ ਹੈ ਕਿ ਜੇਕਰ ਅਸੀਂ ਸੇਵਾ ਕਰਦੇ ਹਾਂ ਤਾਂ ਫਲ ਜ਼ਰੂਰ ਮਿਲਦਾ ਇੱਕ ਨਾ ਇੱਕ ਦਿਨ। ਤਾਂ ਕਹਿੰਦੇ ਹੁੰਦੇ ਆ ਜਿਹੜਾ ਬੰਦਾ ਇੱਥੇ ਕਰਮ ਬੀਜਦਾ, ਇੱਥੇ ਕਰਮ ਕਰਦਾ, ਤਾਂ ਉਹਦਾ ਲੇਖਾ ਜਿਹੜਾ ਅੱਗੇ ਜਾ ਕੇ ਸਾਨੂੰ ਉਹਦਾ ਹਿਸਾਬ ਕਿਤਾਬ ਜਿਹੜਾ ਜ਼ਰੂਰ ਮਿਲਦਾ। ਜੇਕਰ ਇੱਥੇ ਪੁੰਨ ਕਰਾਂਗੇ ਤਾਂ ਅੱਗੇ ਤੁਹਾਡੇ ਪੁੰਨ ਨੂੰ ਲਿਖੇ ਜਾਣੇ ਆ। ਤੇ ਬਜ਼ੁਰਗ ਆਪਣੇ ਜਿਹੜੇ ਪੁੰਨ ਆ ਉਹ ਲਿਖ ਰਹੇ ਆ, ਦਰਜ ਕਰਵਾ ਰਹੇ ਆ ਇਸ ਟਾਈਮ, ਕਹਿੰਦੇ ਉਹ ਅਕਾਲ ਪੁਰਖ ਦੀ ਬਾਣੀ ਦੇ ਵਿੱਚ। ਤੇ ਇਸ ਟਾਈਮ ਜਿਹੜਾ ਅਸੀਂ ਇੱਥੇ ਖੜੇ ਆ, ਸਲਾਮ ਇੱਕ ਵਾਰ ਫਿਰ ਤੋਂ ਜ਼ਰੂਰ ਕਰੂੰਗਾ ਬਜ਼ੁਰਗਾਂ ਨੂੰ, ਕਿਉਂਕਿ ਸਾਰੇ ਦੇ ਸਾਰੇ ਬਜ਼ੁਰਗ ਨੇ। ਕੋਈ ਨੌਜਵਾਨ ਆਉਂਦੇ ਨੇ, ਬੇਸ਼ੱਕ ਸੇਵਾ ਇੱਥੇ ਕਰਦੇ ਨੇ, ਪਰ ਇਹ ਬਜ਼ੁਰਗਾਂ ਵੱਲੋਂ ਵੱਖਰਾ ਹੰਬਲਾ ਮਾਰਿਆ ਜਾਂਦਾ ਕਿ ਕੋਈ ਵੀ ਪਿਆਸਾ ਇਹ ਫੂਲੇ ਵਾਲਾ ਪੁਲ ਤੋਂ ਪਿਆਸਾ ਨਹੀਂ ਕੋਈ ਜਾਣ ਦੇਣਾ। ਸੋ ਹਿੰਮਤ ਵਾਲੀ ਗੱਲ ਆ। ਇੱਧਰ ਵੀ ਸਾਡੇ ਬਾਪੂ ਜੀ ਬੈਠੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਪੰਤਾਲੀ ਕੁ ਸਾਲ ਹੋ ਗਏ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਆਉਂਦਿਆਂ ਨੂੰ?
ਮੈਨੂੰ ਹੋ ਗਏ ਪੰਜ ਛੇ ਸਾਲ।
ਮਤਲਬ ਪੰਜ ਛੇ ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਹੋ, ਤੇ ਫਿਰ ਸਕੂਨ ਮਿਲਦਾ ਜੀ ਮਨ ਨੂੰ ਪੂਰਾ?
ਪੂਰਾ ਹੀ ਹੁੰਦਾ ਵਧੀਆ।
ਅੱਛਾ, ਘਰ ਦੇ ਕਹਿੰਦੇ ਵੀ ਜਾ ਕੇ ਸੇਵਾ ਕਰਕੇ ਉਹ ਬਹੁਤ ਚੰਗਾ ਕੰਮ ਕਰਕੇ ਆਉਣੇ
ਤੇ ਕਹਿੰਦੇ ਆ ਠੀਕ ਹੈ ਜੀ।
ਆ। ਸੋ ਵਾਕਈ ਤੇ ਇਹ ਤੁਹਾਨੂੰ ਮੈਂ ਫੇਰ ਦੱਸ ਦਿੰਦਾ ਕਿ ਪਿੰਡ ਫੂਲੇਵਾਲਾ ਜ਼ਿਲ੍ਹਾ ਮੋਗਾ ਦਾ ਪਿੰਡ ਹੈ ਜਿੱਥੇ ਅੱਜ ਅਸੀਂ ਮੌਜੂਦ ਹਾਂ। ਤਸਵੀਰਾਂ ਬੇਹੱਦ ਖੂਬਸੂਰਤ ਨੇ ਇੱਥੋਂ ਦੀਆਂ। ਕਿਤੇ ਨਾ ਕਿਤੇ ਕਈ ਗੱਲਾਂ ਹੋ ਜਾਂਦੀਆਂ ਕਿ ਬਜ਼ੁਰਗ ਆਪਸ ਵਿੱਚ ਗੱਪਸ਼ੱਪ ਵੀ ਮਾਰ ਲੈਂਦੇ ਆ, ਜੋ ਇਹਨਾਂ ਦੇ ਜਵਾਨੀ ਵੇਲੇ ਦੀਆਂ ਗੱਲਾਂ ਨੇ ਉਹ ਵੀ ਜ਼ਰੂਰ ਚੇਤੇ ਆਉਂਦੀਆਂ ਇੱਥੇ ਬੈਠ ਕੇ, ਕਿਉਂਕਿ ਪਿੰਡ ਦੀਆਂ ਸੱਥਾਂ ਜਿਹੜੀਆਂ ਹੁੰਦੀਆਂ ਨੇ ਸਾਡੀਆਂ ਤਾਂ ਬਹੁਤ ਖੂਬਸੂਰਤ ਨਜ਼ਾਰਾ ਹੁੰਦਾ। ਪਰ ਇੱਥੇ ਮਾਹੌਲ ਕੁਝ ਇਸ ਤਰ੍ਹਾਂ ਦੇ ਤੁਹਾਨੂੰ ਦੇਖਣ ਨੂੰ ਮਿਲਣਾ, ਜਿੱਥੇ ਪਿੰਡਾਂ ਲਈ ਤੁਹਾਨੂੰ ਬੋਲੀ ਮਿਲਣੀ ਹੈ, ਮਾਲਵੇ ਦੀ ਬੋਲੀ ਮਿਲਣੀ ਹੈ, ਲੋਕ ਮਿਲਣੇ ਆ ਜੋ ਕਿ ਅਕਸਰ ਹੀ ਆਪਣੇ ਸਮਿਆਂ ਦੀਆਂ ਗੱਲਾਂ ਕਰਦੇ ਨੇ, ਜਿਨ੍ਹਾਂ ਤੋਂ ਕੋਈ ਨਾ ਕੋਈ ਸਿੱਖਣ ਨੂੰ ਮਿਲਦਾ, ਤੇ ਨਾਲ ਹੀ ਜਿਹੜੇ ਪਿਆਸੇ ਆਉਂਦੇ ਨੇ ਉਹ ਇੱਥੋਂ ਆਪਣੀ ਪਿਆਸ ਮਿਟਾ ਕੇ ਜਾਂਦੇ ਆ। ਸੋ ਬਹੁਤ ਖੂਬਸੂਰਤ ਇਸ ਪਿੰਡ ਦੀ ਕਹਾਣੀ ਹੈ। ਤੁਹਾਨੂੰ ਕਿਵੇਂ ਕਹਾਣੀ ਲੱਗੀ ਕਮੈਂਟ ਬਾਕਸ ਦੇ ਵਿੱਚ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਬਜ਼ੁਰਗਾਂ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲੇ ਸਾਡੀ ਨੌਜਵਾਨ ਪੀੜ੍ਹੀ ਨੂੰ।